ਮੈਂ ਸਾਰਿਆਂ ਨੂੰ ਜਿਹੜੇ ਸਾਡੇ ਪ੍ਰੈਸ ਦੇ ਸੱਜਣ ਤੇ ਜਿਹੜੇ ਆਮ ਸ਼ਹਿਰੀ ਐਫਰੋਜ਼ਪੁਰ ਡਿਸਟ੍ਰਿਕਟ ਦੇ ਤੇ ਸਾਡੇ ਪਿੰਡ ਪਿੰਡ ਵਾਸੀ ਆਤਮਾਨ ਤੇ ਸੱਜਣ ਸਾਰਿਆਂ ਨੂੰ ਮੈਂ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹਣਾ ਤੇ ਨਾਲ ਹੀ ਮੈਂ ਪੰਜਾਬ ਪੁਲਿਸ ਫਿਰੋਜ਼ਪੁਰ ਦੀ ਕਾਰਗੁਜ਼ਾਰੀ ਜਿਹੜੀ ਉਹਦੇ ਬਾਰੇ ਦੱਸਣਾ ਚਾਹਣਾ ਪਿਛਲੇ ਸਾਰੇ ਸਾਲ ਦੇ ਵਿੱਚ 1 ਜਨਵਰੀ ਤੋਂ ਲੈ ਕੇ 30 ਦਸੰਬਰ 2025 ਤੱਕ ਸਾਡੀ ਜਿਹੜੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਪੰਜਾਬ ਪੁਲਿਸ ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਵੱਲੋਂ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜੋ ਅਸੀਂ ਯੋਧ ਨਸ਼ਾ ਅਵਰੋਧ ਚੜ੍ਹਿਆ ਹੋਇਆ ਉਸ ਦੇ ਵਿੱਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ 1617 ਪਰਚੇ ਹੁਣ ਤੱਕ ਦਰਜ ਕੀਤੇ ਐ ਐਨਡੀਪੀਐਸ ਦੇ 213 ਜਿਹੜੇ ਇਹਦੇ ਵਿੱਚ ਅਕਿਊਜ਼ ਅਰੈਸਟ ਕੀਤੇ ਐ ਤੇ ਇਸ ਦੇ ਵਿੱਚ ਰਿਕਾਰਡ ਤੋੜ ਰਿਕਵਰੀ ਜਿਹੜੀ 268 ਕਿਲੋ 85 ਗ੍ਰਾਮ ਜਿਹੜੀ ਇੱਕ ਸਾਲ ਦੇ ਵਿੱਚ ਪਿਛਲੇ 4 ਸਾਲ ਦੀ ਮੁਲਾਕੇ ਇੰਨੀ ਰਿਕਵਰੀ ਹੁੰਦੀ ਹੈ ਜਿਹੜੀ ਇੰਨੀ ਰਿਕਵਰੀ ਅਸੀਂ 1 ਸਾਲ ਦੇ ਵਿੱਚ ਕਰਨ ਰਿਕਵਰੀ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਹ ਸਾਰਾ ਜਿਹੜੀ ਸਾਡੀ ਟੀਮ ਵਰਕ ਹੈ ਫਿਰੋਜ਼ਪੁਰ ਪੁਲਿਸ ਦੇ ਸਾਰੇ ਹੀ ਮਲਾਜ਼ਮਾਂ ਨੂੰ ਇਸ ਦਾ ਸਿਹਰਾ ਜਾਂਦਾ ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹੂੰਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਹੁਤ ਹੀ ਰਿਵਾਰਡਸ ਦਿੱਤੇ ਜਾਂਦੇ ਆ ਕਮੈਂਡੇਸ਼ਨ ਡਿਸਕਸ ਕੈਸ਼ ਰਿਵਾਰਡਸ ਜਿੰਨਾ ਕਰਕੇ ਸਾਰੇ ਬਹੁਤ ਮੋਟੀਵੇਟਿਡ ਹੈ ਸਾਡੀ ਫੋਰਸ ਤੇ ਅੱਗੇ ਵੀ ਬਹੁਤ ਕੰਮ ਕਰ ਰਹੀ ਹੈ ਐਵੇਂ ਹੀ ओपियम 55 किलो Poppy Husk ਜਿਹੜੀ ਉੱਕੀ 1362 किलो ਗਾਂਜਾ 21 किलो ਜਿਹੜੇ ਟੈਬਲੇਟਸ ਤੇ ਨਸ਼ੀਲੇ ਕੈਪਸੂਲ ਹੁੰਦੇ ਆ ਉਹ 974797 ਤੇ ਡਰੱਗ ਮਨੀ 1 ਕਰੋੜ 40 ਲੱਖ 79520 ਰੁਪਏ ਡਰੱਗ ਮਨੀ ਰਿਕਵਰ ਕਰਨ ਚ ਕਾਮਯਾਬੀ ਹਾਸਲ ਹੋਈ ਹੈ ਐਵੇਂ ਹੀ ਜਿਹੜੀ ਥਾਟ ਐਫ ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਸਮਗਲਰਸ ਦੀ ਪ੍ਰੋਪਰਟੀ 10 ਕਰੋੜ 45 ਲੱਖ 66000 ਦੀ ਪ੍ਰੋਪਰਟੀ ਜਿਹੜੀ ਅਸੀਂ ਉਹ ਅਟੈਚ ਕਰਾਈ ਹੈ ਜਬਤ ਕਰਾਈ ਹੈ ਤੇ ਇਵੇਂ ਹੀ ਜਿਹੜੇ ਸਾਡੇ ਵੱਲੋਂ ਜਿਹੜੀਆਂ 64 ਵਹੀਕਲਸ ਜਿਹੜੀਆਂ ਐਂਡੀਪੀਐਸ ਦੇ ਵਿੱਚ ਰਿਕਵਰ ਕੀਤੀਆਂ ਹੋਈ ਸੀ ਸਾਡੇ ਥਾਣੇ ਵਿੱਚ ਸੀਗੀਆਂ ਉਹਨਾਂ ਨੂੰ ਅਸੀਂ ਉਹਨਾਂ ਦੀ ਡਿਸਪੋਜ਼ਲ ਕੀਤੀ ਹੈ ਉਹਨਾਂ ਨੂੰ ਆਕਸ਼ਨ ਕੀਤਾ ਗਿਆ ਤੇ ਉਹ ਉਹ ਵੀ ਇੱਕ ਪ੍ਰੋਸੀਜਰ ਹੈ ਸਾਡਾ ਜਿਹੜਾ NDPS ਦੇ ਵਿੱਚ ਜਿਹੜੀਆਂ ਵਹੀਕਲਸ ਰਿਕਵਰ ਕਰਦੇ ਉਹਨਾਂ ਨੂੰ ਆਕਸ਼ਨ ਕੀਤਾ ਜਾਂਦਾ ਤੇ ਇਹਦੇ ਵਿੱਚ ਏਵੇਂ ਹੀ ਜਿਹੜੀਆਂ ਆਰਮਜ਼ ਐਕਟ ਦੇ ਵਿੱਚ ਵੀ ਸਾਡੀਆਂ ਜਿਹੜੇ ਬਦਮਾਸ਼ਾਂ ਨੂੰ ਅਸੀਂ ਫੜ ਕੇ ਅੰਦਰ ਦਿੱਤਾ ਤੇ ਉਹਨਾਂ ਤੋਂ ਵੱਡੀਆਂ ਰਿਕਵਰੀਆਂ ਹੋਈਆਂ ਜਿਵੇਂ ਸਾਡੇ 52 ਕੇਸਸ ਦੇ ਵਿੱਚ 68 ਜਿਹੜੇ ਬੰਦੇ ਅਰੈਸਟ ਕਰਕੇ ਉਹਨਾਂ ਕੋਲੋਂ ਦੋ ਰਿਵਾਲਵਰ 98 ਪਿਸਟਲ ਯਾਨੀ ਕਿ 100 ਤੋਂ ਉੱਪਰ ਹੋ ਗਿਆ ਤੇ ਇੱਕ AK47 ਤਿੰਨ ਜਿਹੜੀਆਂ ਸ਼ਾਰਟ ਗਨਸ ਤੇ ਮੈਗਜ਼ੀਨ 38 ਕਾਰਟ੍ਰੇਜਸ 307 ਇਨੇ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ ਇਸੇ ਤਰ੍ਹਾਂ ਜਿਹੜੇ ਸਟੋਲਨ ਵਹੀਕਲਸ ਹੈ ਚੋਰੀ ਦੇ ਵਹੀਕਲਸ ਉਹ ਵੀ ਅਸੀਂ 36 ਕੇਸਾਂ ਚ 61 ਅਕਿਊਜ਼ ਅਕਿਊਜ਼ ਜਿਹੜੇ ਅਰੈਸਟ ਕਰਕੇ ਦੋ ਟੂ-ਵਿਲਰ ਟੂ-ਵਿਲਰਸ ਸਟਾਰਟ ਤੇ ਚਾ ਫੋਰ-ਵਿਲਰ ਤਿੰਨ ਟੋਟਲ 70 ਜਿਹੜੇ ਚੋਰੀ ਦੇ ਵਹੀਕਲਸ ਅਸੀਂ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਮੈਂ ਇਹੀ ਸਾਰਿਆਂ ਨੂੰ ਸਾਡੇ ਫਿਰੋਜ਼ਪੁਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਪੁਲਿਸ ਪੂਰੀ ਮਸਤਿਹਦ ਹੈ ਜਿਹੜਾ ਤੁਹਾਡੇ ਆਪ ਤੁਹਾਡੇ ਕਹਿਣ ਦੇ ਮੁਤਾਬਕ ਹੀ ਇਥੋਂ ਦਾ 60 70% ਜਿਹੜਾ ਸਟਰੀਟ ਕ੍ਰਾਈਮ ਹੈ ਜਿਵੇਂ ਸਨੈਚਿੰਗਸ ਜਾਂ ਹੋਰ ਚੀਜ਼ਾਂ ਸਾਡੀ ਪੁਲਿਸ ਦੀ ਚੰਗੀ ਕਾਰਗੁਜ਼ਾਰੀ ਕਰਕੇ ਉਹ ਆਪਾਂ ਉਸ ਨੂੰ ਰੋਕਣ ਦੇ ਵਿੱਚ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਜਿਹੜਾ ਪਿਛਲੇ ਸਮੇਂ ਨਾਲੋਂ 70 80% ਜਿਹੜਾ ਕ੍ਰਾਈਮ ਜਿਹੜਾ ਸਟਰੀਟ ਕ੍ਰਾਈਮ ਜਿਹਨੂੰ ਕਹਿੰਦੇ ਨੇ ਸਨੈਚਿੰਗਸ ਵੈਰਾ ਉਹ ਘਟਿਆ ਤੇ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਵੀ ਅਸੀਂ ਇਹ ਜਿਹੜਾ ਰਹਿਂਦਾ ਕ੍ਰਾਈਮ ਵੀ ਹੈ ਉਸ ਤੇ ਵੀ ਅਸੀਂ ਆਪਣਾ ਪੂਰੀ ਮਿਹਨਤ ਕਰਦੇ ਹੋਏ ਅਸੀਂ ਪੂਰਾ ਜੋਰ ਲਾਉਂਦੇ ਹੇ ਉਸ ਤੇ ਵੀ ਅਸੀਂ ਠੱਲ ਪਾਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਡਰੱਗ ਫ੍ਰੀ ਤੇ ਕ੍ਰਾਈਮ ਫ੍ਰੀ ਫਰੋਜ਼ਪੁਰ ਡਿਸਟ੍ਰਿਕਟ ਨੂੰ ਆਪਾਂ ਜਿਹੜਾ ਮਾਹੌਲ ਦੇਈਏ ਥੈਂਕ ਯੂ